ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੀ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਗੱਲ ਕਰੀ ਜਾਵੇ ਤਾਂ ਬੱਦਲਵਾਈ ਅਤੇ ਹਲਕੀ ਦਰਮਿਆਨੀ ਧੁੰਦ ਲਗਾਤਾਰ ਪੱਛਮੀ ਰੂਪ ਤੋਂ ਪੰਜਾਬ ਦੇ ਵਿੱਚ ਟਰੈਵਲ ਕਰ ਰਹੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਇਸ ਤਰੀਕੇ ਨਾਲ ਹਵਾ ਅਤੇ ਧੁੰਦ ਬੱਦਲਵਾਈ ਪੰਜਾਬ ਤੋਂ ਗੁਜ਼ਰ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ। ਸਵੇਰ ਤੋਂ ਧੁੰਦ ਦੇ ਹਾਲਾਤ ਪੰਜਾਬ ਵਿੱਚ ਬਣੇ ਹੋਏ ਨੇ, ਖਾਸ ਤੌਰ ਤੇ ਦੁਆਬੇ ਦੇ ਇਲਾਕੇ ਦੇ ਵਿੱਚ, ਜਿਹਦੇ ਵਿੱਚ ਹੁਸ਼ਿਆਰਪੁਰ, ਨਵਾਂ ਸ਼ਹਿਰ, ਕੁਛ ਕੁ ਹਿੱਸਾ ਜਲੰਧਰ, ਕਪੂਰਥਲੇ ਦਾ ਵੀ ਦੇਖਿਆ ਗਿਆ, ਲੁਧਿਆਣਾ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ ਅਤੇ ਕੁਛ ਕੁ ਹਿੱਸਾ ਧੂਰੀ, ਸੰਗਰੂਰ ਦਾ ਵੀ ਇਹਦੇ ਵਿੱਚ ਨਜ਼ਰ ਆਇਆ। ਤਾਜ਼ਾ ਸੈਟਲਾਈਟ ਇਮੇਜ ਤੋਂ ਅਗਰ ਅੱਗੇ ਜਾਈਏ ਆਪਾਂ ਬੱਦਲਵਾਈ ਜਾਂ ਕਲਾਊਡ ਦੀ ਗੱਲ ਕਰੀਏ ਤਾਂ ਹਵਾ ਦੇਖ ਸਕਦੇ ਹੋ ਪੱਛਮੀ ਰੂਪ ਤੋਂ ਲਗਾਤਾਰ ਚੱਲ ਰਹੀ ਹੈ। ਹਵਾ ਦੀ ਅਗਰ ਅਸੀਂ ਐਨੀਮੇਸ਼ਨ ਬੰਦ ਕਰਕੇ ਦੇਖੀਏ ਤਾਂ ਧੁੰਦ ਅਤੇ ਬੱਦਲਵਾਈ ਦੇ ਹਾਲਾਤ ਪੰਜਾਬ ਦੇ ਨਾਲ ਨਾਲ ਬਾਕੀ ਦੋ ਚਾਰ ਸੂਬਿਆਂ ਦੇ ਵਿੱਚ ਹੋਰ ਨਜ਼ਰ ਆ ਰਹੇ ਨੇ। ਗੱਲ ਕਰੀਏ ਆਉਂਦੇ 2-3 ਘੰਟੇ ਇਸੇ ਤਰੀਕੇ ਨਾਲ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ। ਇਹ ਬੱਦਲਵਾਈ ਫਿਲਹਾਲ ਹਲਕੀ ਦਰਮਿਆਨੀ ਹੈ, ਕੋਈ ਤਗੜੀ ਹੋਣ ਦੇ ਇਹਦੇ ਚਾਂਸ ਘੱਟ ਹੀ ਨੇ। ਲਗਭਗ 7-8 ਵਜੇ ਤੱਕ ਜਿਹੜਾ ਟੈਂਪਰੇਚਰ ਉਹ ਕਿਤੇ ਨਾ ਕਿਤੇ ਘੱਟ ਕੇ 15 ਤੋਂ 16 ਡਿਗਰੀ ਤੱਕ ਆਉਂਦਾ ਨਜ਼ਰ ਆ ਰਿਹਾ ਅਤੇ ਕਿਸੇ ਕਿਸੇ ਇਲਾਕੇ ਵਿੱਚ 8 ਵਜੇ ਤੱਕ ਜਿਹੜਾ ਤਾਪਮਾਨ ਹੈ ਉਹ ਹੋਰ ਜ਼ਿਆਦਾ ਘਟਦਾ ਹੋਇਆ ਨਜ਼ਰ ਆਵੇਗਾ। ਪਹਾੜੀ ਖੇਤਰਾਂ ਵਿੱਚ ਦੇਖਿਆ ਜਾਵੇ ਤਾਂ ਧੁੰਦ ਅਤੇ ਬੱਦਲਵਾਈ ਦੇ ਹਾਲਾਤ ਜਾਰੀ ਨੇ। ਪੰਜਾਬ, ਹਰਿਆਣਾ, ਰਾਜਸਥਾਨ, ਐਮਪੀ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ, ਇਹਨਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬੱਦਲਵਾਈ ਦਾ ਅਸਰ ਲਗਾਤਾਰ ਜਾਰੀ ਹੈ। ਮੀਂਹ ਦੀ ਸੰਭਾਵਨਾਵਾਂ ਦੀ ਗੱਲ ਕਰੀਏ, ਆਉਂਦੇ 2-3 ਘੰਟਿਆਂ ਦੇ ਵਿੱਚ ਕੋਈ ਵੀ ਅਜਿਹੀ ਵੱਡੀ ਹਲਚਲ ਨਜ਼ਰ ਨਹੀਂ ਆ ਰਹੀ। ਠੰਡ ਹੁਣ ਥੋੜ੍ਹੀ ਜਿਹੀ ਪ੍ਰਕੋਪ ਵੱਧਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਹੁਣ ਜਿਹੜਾ ਇੱਕ ਸ਼ੀਤ ਲਹਿਰ ਵਰਗਾ ਮਾਹੌਲ ਬਣਨਾ ਸ਼ੁਰੂ ਹੋ ਜਾਵੇਗਾ, ਕਿਉਂਕਿ ਬੱਦਲਵਾਈ ਅਤੇ ਧੁੰਦ ਦੇ ਕਾਰਨ ਸੂਰਜ ਦੀ ਲਿਸ਼ਕੋਰ ਪੰਜਾਬ ਦੇ ਉੱਪਰ ਅੱਜ ਦੇਖਣ ਨੂੰ ਨਹੀਂ ਮਿਲੀ, ਜਿਸ ਦੇ ਨਾਲ ਹੁਣ ਇੱਕ ਚੇਨ ਸਰਕਲ ਸ਼ੁਰੂ ਹੋਵੇਗਾ ਕਿ ਧੁੰਦ ਅਤੇ ਬੱਦਲਵਾਈ ਦੇ ਕਰਕੇ ਠੰਡ ਦਾ ਮਾਹੌਲ ਲਗਾਤਾਰ ਬਰਕਰਾਰ ਰਹੇਗਾ। ਗਰਮੈਸ਼ ਜਿਹੜੀ ਦਿਨ ਦੀ ਹੈ ਉਹ ਹੁਣ ਹੌਲੀ ਹੌਲੀ ਖਤਮ ਹੁੰਦੀ ਨਜ਼ਰ ਆਵੇਗੀ। ਅਕਸਰ ਤੁਹਾਨੂੰ ਮੈਂ ਦੱਸਦਾ ਹੁੰਦਾ ਕਿ ਜਿਹੜੇ ਆਪਣੇ ਸ਼ਹੀਦੀ ਦਿਨ ਹੁੰਦੇ ਨੇ, ਇਹਨਾਂ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਕਿ ਕਿਤੇ ਨਾ ਕਿਤੇ ਜਿਹੜੀ ਧੁੰਦ ਅਤੇ ਬੱਦਲਵਾਈ ਸ਼ੁਰੂ ਹੋ ਜਾਂਦੀ ਹੈ। 19 ਤਰੀਕ ਦੀ ਅਸੀਂ ਸੋਚਿਆ ਸੀਗਾ ਕਿ 19 ਤਰੀਕ ਤੱਕ ਸ਼ਾਇਦ ਸ਼ੁਰੂ ਹੋਵੇਗਾ, ਪਰ ਇੱਕ ਦਿਨ ਪਹਿਲਾਂ ਅੱਜ 18 ਤਰੀਕ ਤੋਂ ਹੀ ਇਹ ਸਿਸਟਮ ਸ਼ੁਰੂ ਹੋ ਚੁੱਕਿਆ। ਬਾਕੀ ਇਹ ਅਪਡੇਟ ਜਿਹੜੀ ਹੈ ਲਗਭਗ ਸ਼ਾਮ ਤੋਂ ਰਾਤ ਤੱਕ ਦੀ ਹੈ। ਰਾਤ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। YouTube 'ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਓ, Facebook 'ਤੇ ਦੇਖ ਰਹੇ ਹੋ ਫੋਲੋ ਕਰ ਲਓ। ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।